ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਆਏ ਹਾਂ ਨੰਬਰਦਾਰਾਂ ਦੀ ਹੱਟੀ ਤੇ ਨੰਬਰਦਾਰ ਨਰਸਰੀ ਦੇ ਓਨਰ ਰਵਿੰਦਰ ਬੋਬੀ ਜੀ ਕੋਲੇ, ਜਿਨ੍ਹਾਂ ਨੇ ਸਾਡੀ ਕੰਪਨੀ nichino ਦੇ ਡਿਊਟ ਆਰਕੈਸਟਰਾ ਡਿਊਟ ਦਾ ਡੈਮੋ ਲਾਇਆ ਸੀ। ਇਹ ਤੁਹਾਨੂੰ ਆਪਦੀ ਜ਼ਬਾਨੀ ਦੱਸਣਗੇ ਕਿ ਇਹਨਾਂ ਨੂੰ ਸਾਡੇ ਆਰਕੈਸਟਰਾ ਡਿਊਟ ਦਾ ਰਿਜ਼ਲਟ ਕਿਵੇਂ ਲੱਗਿਆ। ਹਾਂਜੀ ਨੰਬਰਦਾਰ ਜੀ।
ਨਮਸਕਾਰ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਬੋਬੀ, ਨੰਬਰਦਾਰ ਦੀ ਹੱਟੀ ਐਂਡ ਨੰਬਰਦਾਰ ਨਰਸਰੀ ਫਾਜ਼ਿਲਕਾ। ਅੱਜ ਅਸੀਂ ਆਪਣੇ ਖੇਤ ਦੇ ਵਿੱਚ ਖੜੇ ਹਾਂ ਜੀ। ਮੇਰੇ ਕੋਲ ਇੱਥੇ 1692, 1885, 1718 ਤੇ 1847, ਚਾਰ ਵੈਰਾਈਟੀਆਂ ਅਸੀਂ ਲਗਾਈਆਂ ਹੋਈਆਂ ਫੋਰ ਮਤਲਬ ਟ੍ਰਾਇਲ, ਫੋਰ ਟ੍ਰਾਇਲ, ਜਿਹਦੇ ਵਿੱਚ ਅਸੀਂ ਜਿਹੜਾ ਹੈਗਾ ਆਰਕੈਸਟਰਾ ਡਿਊਟ, ਇਹ nichino company ਦਾ, ਇਹਨਾਂ ਨੇ ਮੈਨੂੰ ਇੱਕ ਡੈਮੋ ਲਗਵਾਇਆ ਸੀ, ਜਿਹੜਾ ਕਿ ਅਸੀਂ 13 ਤਰੀਕ ਨੂੰ ਲਗਾਇਆ ਸੀ। ਪਹਿਲੇ ਦਿਨ ਤਾਂ ਸਾਨੂੰ ਇਹ ਲੱਗਿਆ ਵੀ ਦਵਾਈ ਦਾ ਰਿਜ਼ਲਟ ਥੋੜਾ ਜਿਹਾ ਘੱਟ ਹੈਗਾ, ਪਰ ਦੂਜੇ ਤੋਂ ਤੀਜੇ ਦਿਨ ਸਾਰਾ ਜਿਹੜਾ ਹੋਪਰ ਹੈਗਾ ਉਹ ਸਾਫ਼ ਹੋ ਗਿਆ। ਅੱਜ ਤੁਸੀਂ ਦੇਖ ਲਓ ਵੀ ਅੱਜ 1 ਤਰੀਕ ਹੋ ਗਈ ਹੈ, ਹਜੇ ਤੱਕ ਖੇਤ ਬਿਲਕੁਲ ਸਾਫ਼ ਖੜਾ ਹੈ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈਗੀ। ਮੈਨੂੰ ਲੱਗਦਾ ਇਹ 7-8 ਦਿਨ ਹੋਰ ਨਿਕਲ ਜਾਣਗੇ। ਤਾਂ ਮੈਂ ਕਹਾਂਗਾ ਵੀ ਇਹ ਕੰਪਨੀ nichino ਜਿਹੜੀ ਹੈਗੀ ਹੈ, ਬਹੁਤ ਅੱਛੀ ਕੰਪਨੀ ਹੈ ਔਰ ਇਹਨਾਂ ਦੇ ਰਿਜ਼ਲਟ ਬਹੁਤ ਅੱਛੇ ਹੈ। ਫਾਰਮਰ ਇਹਨੂੰ ਯੂਜ਼ ਕਰਨ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈਗੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਜੀ।